ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖਣ ਲੱਗੇ ਹਾਂ ਜੀ ਸਰਸ ਮੇਲਾ। ਸਰਸ ਮੇਲਾ ਲੱਗਿਆ ਸੀਗਾ ਜੀ 23 ਤਰੀਕ ਤੱਕ, 23 ਫਰਵਰੀ ਤੱਕ। ਤੇ ਮੈਂ ਤੁਹਾਨੂੰ ਅੱਜ ਦਿਖਾਉਣ ਲੱਗਿਆ ਸਰਸ ਮੇਲਾ। ਮੈਂ ਵਲੌਗ ਪਾਉਂਦੇ ਹੋਏ ਲੇਟ ਹੋ ਗਿਆ ਕਿਉਂਕਿ ਆ ਬਣਾਉਣਾ ਸੀ। ਆਹ ਦੇਖੋ ਜੀ, ਇਹ ਹੈਗੇ ਨੇ ਜੀ ਕਾਰਪੇਟ, ਕਾਲੀਨ ਕਹਿ ਦਿੰਦੇ ਹਾਂ ਜਿਹਨੂੰ ਆਪਾਂ। ਇਹ ਕਸ਼ਮੀਰੀ ਬੰਦੇ ਲੈ ਕੇ ਆਏ ਸੀਗੇ। ਤੇ ਅਗਲਾ ਆ ਜਾਂਦੇ ਨੇ ਜੀ ਪਾਪੜ। ਪਾਪੜ ਤਾਂ ਤੁਸੀਂ ਦੇਖੇ ਹੀ ਹੋਣਗੇ, ਇਹ ਸ਼ਾਇਦ ਉੱਥੋਂ ਲੈ ਕੇ ਆਏ ਸੀ ਰਾਜਸਥਾਨ ਤੋਂ। ਇਹ ਚੀਜ਼ਾਂ ਕਾਫੀ ਲੈ ਕੇ ਆਉਂਦੇ ਨੇ, ਖਾਖਰਾ ਵਗੈਰਾ ਇਹੋ ਜਿਹਾ ਕੁਛ। ਤੇ ਹਿਮਾਚਲੀ ਵੀ ਆਏ ਹੋਏ ਸੀ। ਤੇ ਆਹ ਦੇਖੋ, ਆਹ ਆਂਟੀਆਂ ਦਾ ਸਮਾਨ ਹੈ। ਤੇ ਆਹ ਆ ਗਿਆ ਜੀ ਸਟੇਸ਼ਨਰੀ ਦਾ ਜਿਹੜਾ ਬੱਚਿਆਂ ਲਈ। ਤੇ ਜਿਹੜੀ ਮੇਨ ਚੀਜ਼ ਆ ਉਹ ਮੈਂ ਤੁਹਾਨੂੰ ਅੱਗੇ ਦਿਖਾਉਂਦਾ। ਆਹ ਦੇਖੋ ਕੀ ਹੈ ਇਹ। ਤੇ ਮੈਂ ਵੋਇਸ ਓਵਰ ਤਾਂ ਕਰ ਰਿਹਾ ਤਾਂ ਕਿ ਕੋਈ ਕਾਪੀਰਾਈਟ ਨਾ ਆ ਜਾਏ। ਤੇ ਇੱਥੇ ਦੇਖਿਆ ਜੀ ਸਾਨੇ ਆਹ ਸਿਰ ਦੀ ਮਸਾਜ ਕਰਨ ਵਾਲਾ। ਮਸਾਜ ਵਧੀਆ ਹੋ ਜਾਂਦੀ ਹੈ ਇਹਦੇ ਨਾਲ, ਪਰ ਖਰੀਦਿਆ ਨਹੀਂ, ਕੋਈ ਫਾਇਦਾ ਨਹੀਂ ਹੁੰਦਾ ਇਹਦਾ, ਫਿਰ ਘਰੇ ਪਿਆ ਰਵੇ। ਤੇ ਆਹ ਆ ਗਿਆ ਜੀ ਆਦੀਵਾਸੀ ਹੇਅਰ ਆਇਲ। ਇਹ ਤੁਹਾਨੇ ਸੁਣਿਆ ਹੋਣਾ, ਫਰਾਡ ਆ, ਪਤਾ ਨਹੀਂ ਕੀ ਹੈ, ਮੈਨੂੰ ਵੀ ਨਹੀਂ ਪਤਾ। ਆਹ ਆ ਗਈਆਂ ਜੀ ਮਿੱਠੀਆਂ ਚੀਜ਼ਾਂ, ਕੋਈ ਸੌਂਫ ਕੁਛ ਵਗੈਰਾ। ਤੇ ਆਹ ਕਿਤਾਬਾਂ ਨੇ, ਪਰ ਇਹ 'ਚ ਇੱਕ ਖਾਸ ਗੱਲ ਸੀਗੀ, ਇੱਕ ਵੀ ਕਿਤਾਬ ਪੰਜਾਬੀ ਨਹੀਂ ਸੀਗੀ। ਤੇ ਅੱਗੇ ਮੈਂ ਤੁਹਾਨੂੰ ਦਿਖਾਉਣਾ, ਫੇਰ ਆ ਗਿਆ ਆਦੀਵਾਸੀ ਹੇਅਰ ਆਇਲ। ਤੇ ਆਹ ਦੇਖੋ ਆਇਲ ਹੀ ਆਦੀਵਾਸੀ ਹੇਅਰ ਦਾ, ਪਤਾ ਨਹੀਂ ਯਾਰ ਫਰਾਡ ਕਹਿੰਦੇ ਨੇ। ਤੇ ਆਹ ਇੱਥੇ ਆ ਗਿਆ ਆਹ ਹੈਂਡੀਕ੍ਰਾਫਟ। ਆਹ ਛੱਲੇ ਆ ਗਏ ਜੀ, ਇਹ ਮੈਂ ਲਏ ਨਹੀਂ, ਫਿਰ ਮੈਂ ਕਿਹਾ ਬੰਦਾ ਜੇ ਚਾਬੀ ਕੱਢਣ ਲੱਗੇ ਫਿਰ ਛੱਲੇ ਦੇ ਮਾਰੇ ਹੀ ਲੈ ਜਾਂਦਾ। ਤੇ ਅੱਗੇ ਦੇਖੋ ਉਰੇ ਚਾਦਰਾਂ ਨੇ, ਆਹ ਤੇਲ ਨੇ, ਠੀਕ ਹੈ, ਹੋਰ ਖਾਣ ਦੀਆਂ ਚੀਜ਼ਾਂ ਨੇ। ਆਹ ਜਿਹੜੇ ਤੁਸੀਂ ਦੇਖ ਰਹੇ ਸੀਗੇ, ਇਹ ਬਹੁਤ ਮਹਿੰਗੇ ਨੇ ਜਿਹੜੇ ਉਹ ਬੁੱਤ ਸੀਗੇ। ਤੇ ਇੱਧਰ ਆ ਗਈਆਂ ਜੀ ਚਾਦਰਾਂ, ਤੇ ਇਹ ਤਾਂ ਆਮ ਹੀ ਮਿਲ ਜਾਂਦੀਆਂ ਨੇ ਆਮ ਮਾਰਕੀਟ ਤੋਂ। ਇਹ 'ਚ ਕੋਈ ਖਾਸ ਚੀਜ਼ ਨਹੀਂ ਸੀ ਦੇਖਣ ਵਾਲੀ, ਇਹ ਮੈਂ ਊਂ ਦਿਖਾਤੀਆਂ। ਜੁੱਤੀਆਂ ਆ ਗਈਆਂ। ਹਾਂ ਜੀ, ਇੱਕ ਜਿਹੜਾ ਛੋਟਾ ਵੱਡਾ ਵੀ ਆ ਨਾ, ਇਹ ਸਾਰੇ 10-10 ਹਜ਼ਾਰ ਦੇ ਨੇ। ਤੇ ਆਹ ਬੱਚਿਆਂ ਦੇ ਖਿਡੌਣੇ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਆਹ ਦੇਖੋ, ਆਹ ਬੈਗ, ਬੈਗ ਤੇ ਆਹ ਆ ਗਿਆ। ਆਹ ਬਹੁਤ ਸੋਹਣਾ ਸੀ ਯਾਰ, ਸਾਡੇ ਘਰ ਤਾਂ ਉਹੀ ਆ ਪੁਰਾਣਾ ਲੱਕੜ ਜਿਹੇ ਦਾ, ਤੇ ਵਧੀਆ ਸੀਗਾ, ਪਰ ਸਾਨੇ ਲਿਆ ਨਹੀਂ। ਤੇ ਆਹ ਜੋਤਾਂ ਆ ਗਈਆਂ, ਹੋਰ ਚੀਜ਼ਾਂ ਆ ਗਈਆਂ। ਇਹ ਬਹੁਤ ਸੋਹਣੀਆਂ ਸੀਗੀਆਂ। ਤੇ ਇੱਧਰ ਆ ਗਿਆ ਫੇਰ ਆਹ ਕਾਲੀਨ ਜਿਹੇ ਆ ਗਏ। ਤੇ ਆਹ ਆ ਗਏ ਭਾਂਡੇ, ਇਹ ਚਾਈਨਾ ਬੋਨ ਦੇ ਹੁੰਦੇ ਨੇ ਸ਼ਾਇਦ, ਹੱਡੀਆਂ ਦੇ। ਤੇ ਆਹ ਬਹੁਤ ਸੋਹਣਾ ਸੀ ਯਾਰ ਇਹ, ਪਰ ਮਹਿੰਗਾ ਬਹੁਤ ਸੀਗਾ। ਤੇ ਆਹ ਆ ਗਿਆ ਫਲਾਵਰ ਪੋਟ। ਤੇ ਇੱਧਰ ਕਾਫੀ ਸਾਰੇ ਨੇ ਇਹ ਜਿਹੇ। ਤੇ ਆਹ ਦੇਖੋ, ਆਹ ਹੈਗਾ ਜੀ ਉਹ ਹੈ ਚੀਜ਼ਾਂ ਨੇ ਖਾਣ ਪੀਣ ਵਾਲੀਆਂ, ਮਤਲਬ ਇਹ ਬਣਾਉਂਦੇ ਨੇ ਹਿਮਾਚਲ ਦੇ ਲੋਕ। ਤੇ ਇੱਧਰ ਆ ਗਏ ਸ਼ੈਂਪੂ ਵਗੈਰਾ ਹੋਰ, ਤੇ ਨੈਚੁਰਲ ਸੀਗੇ ਸਾਰੇ। ਤੇ ਆਹ ਚੀਜ਼ ਦੇਖੋ ਯਾਰ, ਇਹ ਪੰਜਾਬੀ ਲਿਖੀ ਹੋਈ ਹੈ ਟਾਈਮ ਪੀਸ 'ਤੇ। ਤੇ ਇੱਧਰ ਪੰਜਾਬੀ ਪੰਜਾਬੀ ਦੀਆਂ ਚੀਜ਼ਾਂ ਨੇ, ਮਤਲਬ ਹਰ ਇੱਕ ਚੀਜ਼ 'ਤੇ ਪੰਜਾਬੀ। ਇੱਧਰ ਡਰਾਇੰਗ ਵੀ ਹੈ। ਤੇ ਆਹ ਇਜਿਪਟ ਦਾ, ਜਿੱਥੇ ਆਪਾਂ ਆਉਣ ਵਾਲੇ ਸਮੇਂ 'ਚ ਜਾਵਾਂਗੇ। ਤੇ ਇੱਧਰ ਆਹ ਬਿਸਕੁਟ ਆ ਗਏ, ਸਾਨੇ ਆਹ ਦੋ ਚੀਜ਼ਾਂ ਲਈਆਂ। ਤੇ ਆਹ ਦੇਖੋ ਯਾਰ, ਇਹ ਕਣਕ ਦੀ ਕਿਸਮ ਹੈ ਇੱਕ, ਠੀਕ ਹੈ। ਬਿਸਕਿਟ ਆ ਗਏ, ਬੜੇ ਸਵਾਦ ਸੀਗੇ ਇਹ, ਟੇਸਟੀ ਕੀਤੇ ਸੀ। ਇੱਧਰ ਆ ਗਿਆ ਇਤਰ ਜਿਹੜਾ ਹੁੰਦਾ ਪਰਫਿਊਮ ਟਾਈਪ। ਇਹ ਆ ਗਏ ਜੀ ਡਰਾਈ ਫਰੂਟ, ਠੀਕ ਹੈ। ਤੇ ਹੁਣ ਮੈਂ ਤੁਹਾਨੂੰ ਅੱਗੇ ਦਿਖਾਨਾ। ਆਹ ਦੇਖੋ, ਇਹ ਆ ਗਏ ਕਸ਼ਮੀਰੀ, ਕਸ਼ਮੀਰੀ ਚਾਹ ਪਿਲਾਉਂਦੇ ਨੇ ਇਹ। ਆਹ ਦੇਖੋ ਮੇਲੇ ਦਾ ਵਿਊ ਕਿੰਨਾ ਸੋਹਣਾ। ਤੇ ਇੱਧਰ ਆ ਗਏ ਜੀ ਪੁਰਾਣੀਆਂ ਚੀਜ਼ਾਂ ਨੇ ਇਹ ਸਾਰੇ। ਆਹ ਹੋ ਗਏ ਕਲੌਕ ਹੋ ਗਏ ਹੋਰ। ਤੇ ਆਹ ਆ ਗਏ ਮਲਿਆਲਮ, ਮਲਿਆਲਮ ਲਿਖੀ ਲੱਗਦੀ ਸੀ ਮੈਨੂੰ, ਮਲਿਆਲਮ ਸੀ। ਤੇ ਆਹ 10,000 ਦਾ ਬਈ, ਆਹ ਦੇਖੋ, ਇਹ ਇੱਕ 10,000 ਦਾ, ਮਤਲਬ ਸਾਰੀ ਦੁਕਾਨ ਕੁਛ 25-20 ਲੱਖ ਦੀ ਹੋਊਗੀ ਤੇ ਮੈਂ ਕਹਿੰਦਾ ਵੀ ਸਾਡਾ ਅੱਧਾ ਘਰ ਵਿਕ ਜਾਏਗਾ। ਤੇ ਇੱਧਰ ਆ ਗਿਆ ਆਸਮਾਨ। ਆਹ ਯਾਰ ਉੱਥੋਂ ਦੇ ਸੀਗੇ, ਗੁਜਰਾਤ ਦੇ, ਬਹੁਤ ਸੋਹਣਾ ਸੀਗਾ ਤੇ ਪਰ ਮਹਿੰਗੀਆਂ ਸੀਗੀਆਂ ਚੀਜ਼ਾਂ, ਫਿਰ ਸਾਨੇ ਲਈਆਂ ਹੀ ਨਹੀਂ। ਤੇ ਊਂ ਵੀ ਬਈ ਕੀ ਕਰਨਾ ਇਹੋ ਜਿਹੀਆਂ ਚੀਜ਼ਾਂ ਦਾ। ਤੇ ਆਹ ਦੇਖੋ ਇੱਥੇ ਆਹ ਸੀਗੇ ਆਪਣੇ। ਤੇ ਆਹ ਥਾਈਲੈਂਡ ਦਾ ਯਾਰ, ਥਾਈਲੈਂਡ ਤੋਂ ਇਲਾਵਾ ਯਾਰ ਅਫਗਾਨਿਸਤਾਨ ਵੀ ਸੀਗਾ। ਇਹਨਾਂ ਕੋਲ ਡਰਾਈ ਫਰੂਟ ਹੁੰਦੇ ਨੇ ਤਾਂ ਉਰੇ ਵੀ ਆਉਂਦੇ ਨੇ, ਪਟਿਆਲੇ 'ਚ ਬਹੁਤ ਜ਼ਿਆਦਾ ਨੇ ਇਹ। ਤੁਸੀਂ ਉਰੇ ਆ ਜਾਓ ਰਾਜਪੁਰਾ ਸਾਈਡ, ਯੂਨੀਵਰਸਿਟੀ ਵਗੈਰਾ, ਇੱਥੇ ਬਹੁਤ ਜ਼ਿਆਦਾ ਪੜ੍ਹਦੇ ਨੇ। ਮੈਂ ਕਾਫੀ ਨਾਲ ਗੱਲਾਂ ਕੀਤੀਆਂ ਨੇ, ਕਦੇ ਤੁਹਾਡੀ ਵੀ ਕਰਾਵਾਂਗੇ। ਚਲੋ ਜੀ, ਰੱਬ ਰਾਖਾ।